ਚਾਰ ਬੰਦੇ ਨੇ ਜਿਹੜੇ ਕਿ ਦਲਿਤ ਵਿਰੋਧੀ ਜਿਹੜੀ ਨੀਅਤ ਰੱਖਦੇ ਨੇ, ਉਹਨਾਂ ਦੇ ਖਿਲਾਫ ਅੱਜ ਬੈਂਕ ਦੇ ਮੂਹਰੇ ਧਰਨਾ ਲਾਇਆ। ਪਾਰਟਨਰਸ਼ਿਪ ਤਹਿਤ ਅਸੀਂ ਜਿਹੜੇ ਗਰੀਬ ਲੋਕਾਂ ਦੇ, ਦਲਿਤ ਲੋਕਾਂ ਦੇ ਜਿਹੜੇ ਲੋਨਸ ਕਰਦੇ ਸੀ, ਜਿਹਦੇ ਤੇ ਅਸੀਂ ਬੜਾ ਸਸਤਾ ਸਮਾਨ ਉਹਨਾਂ ਨੂੰ ਪ੍ਰੋਵਾਈਡ ਕਰਾਉਂਦੇ ਤੇ ਸਮਾਜ ਸੇਵਾ ਵੀ ਕਰਦੇ ਸੀ। ਇਹਨਾਂ ਨੇ ਦਲਿਤ ਵਿਰੋਧੀ ਨੀਅਤ ਦੇ ਤਹਿਤ ਸਾਡਾ ਇੱਕ ਪਾਰਟਨਰਸ਼ਿਪ ਕੋਡ ਹੈ, ਉਹਨੂੰ ਬਲੌਕ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ। ਜਿੰਨੇ ਲੋਕ, ਦਲਿਤ ਲੋਕ ਜਿੰਨੇ ਅੱਜ ਇੱਥੇ ਬੈਠੇ ਨੇ ਤੇ ਸਾਰਿਆਂ ਦੇ ਲੋਨਸ ਜਿਹੜੇ ਆ ਉਹ ਅਪਲਾਈ ਕੀਤੇ ਹੋਏ ਸੀ। ਇਹ ਦਲਿਤ ਲੋਕ ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਤੇ ਆਪਣੀਆਂ ਬੱਚੀਆਂ ਨੂੰ ਸਮਾਨ ਦੇਣਾ ਸੀ, ਉਹਨਾਂ ਨੂੰ ਵੀ ਜਿਹੜਾ ਬਹੁਤ ਵੱਡਾ ਘਾਟਾ ਪਿਆ। ਤਾਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦੇ ਚਾਰਾਂ ਦੇ ਖਿਲਾਫ SC ST act ਦੇ ਤਹਿਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਤੇ
ਹਾਂਜੀ ਵੀਰ ਜੀ, ਕੀ ਨਾਮ ਹੈ?
ਮੈਂ German Garry, chairman Janshakti student union Punjab. ਅੱਜ ਅਸੀਂ ਇੱਥੇ ਚਾਰ ਬੰਦੇ ਨੇ ਜਿਹੜੇ ਕਿ ਦਲਿਤ ਵਿਰੋਧੀ ਜਿਹੜੀ ਨੀਅਤ ਰੱਖਦੇ ਨੇ, ਉਹਨਾਂ ਦੇ ਖਿਲਾਫ ਅੱਜ ਬੈਂਕ ਦੇ ਮੂਹਰੇ ਧਰਨਾ ਲਾਇਆ। ਸਾਡਾ ਇੱਕ ਬੈਂਕ ਨਾਲ ਸਾਡੀ ਇੱਕ ਪਾਰਟਨਰਸ਼ਿਪ ਤਹਿਤ ਅਸੀਂ ਜਿਹੜੇ ਗਰੀਬ ਲੋਕਾਂ ਦੇ, ਦਲਿਤ ਲੋਕਾਂ ਦੇ ਜਿਹੜੇ ਲੋਨਸ ਕਰਦੇ ਸੀ, ਜਿਹਦੇ ਤੇ ਅਸੀਂ ਬੜਾ ਸਸਤਾ ਸਮਾਨ ਉਹਨਾਂ ਨੂੰ ਪ੍ਰੋਵਾਈਡ ਕਰਾਉਂਦੇ ਤੇ ਸਮਾਜ ਸੇਵਾ ਵੀ ਕਰਦੇ ਸੀ। ਇਹਨਾਂ ਨੇ ਦਲਿਤ ਵਿਰੋਧੀ ਨੀਅਤ ਦੇ ਤਹਿਤ ਸਾਡਾ ਇੱਕ ਪਾਰਟਨਰਸ਼ਿਪ ਕੋਡ ਹੈ, ਉਹਨੂੰ ਬਲੌਕ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ ਤੇ ਸਾਨੂੰ ਘੱਟ ਤੋਂ ਘੱਟ 2.5-3 ਮਹੀਨੇ ਲਾਰਿਆਂ 'ਚ ਰੱਖਿਆ ਕਿ ਉਸ ਨੂੰ ਚਲਾ ਦਿੱਤਾ ਜਾਵੇਗਾ। ਜਿੰਨੇ ਲੋਕ, ਦਲਿਤ ਲੋਕ ਜਿੰਨੇ ਅੱਜ ਇੱਥੇ ਬੈਠੇ ਨੇ ਤੇ ਸਾਰਿਆਂ ਦੇ ਲੋਨਸ ਜਿਹੜੇ ਆ ਉਹ ਅਪਲਾਈ ਕੀਤੇ ਹੋਏ ਸੀ। ਤੇ ਇਹਨਾਂ ਦੇ ਕੋਡ ਬੰਦ ਕਰਨ ਦੇ ਨਾਲ ਜਿਹੜਾ ਫਰਮ ਨੂੰ ਤਾਂ ਘਾਟਾ ਪਿਆ ਹੀ ਹੈ, ਜਿੰਨੇ ਦਲਿਤ ਲੋਕ ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਤੇ ਆਪਣੀਆਂ ਬੱਚੀਆਂ ਨੂੰ ਸਮਾਨ ਦੇਣਾ ਸੀ, ਉਹਨਾਂ ਨੂੰ ਵੀ ਜਿਹੜਾ ਬਹੁਤ ਵੱਡਾ ਘਾਟਾ ਪਿਆ। ਤਾਂ ਉਹ ਚਾਰੇ ਜਿਹੜੇ ਸਟਾਫ ਹੈਗੇ ਇਹਨਾਂ ਦੇ, ਇੱਕ ਦਾ ਨਾਂ ਦੀਪਕ ਬੱਗਾ ਹੈ, ਇੱਕ ਦਾ ਨਾਂ ਅਮਿਤ ਹੈ, ਇੱਕ ਦਾ ਨਾਂ ਆਸ਼ੀਸ਼ ਹੈ ਜਿਹੜਾ ਕਿ ਇਹਨਾਂ ਦਾ ਜ਼ੋਨਲ ਹੈੱਡ ਹੈ, ਤੇ ਇੱਕ ਦਾ ਨਾਮ ਹੈ ਜਿਹੜਾ ਦੀਪਕ ਬੱਗਾ ਕਰਕੇ ਹੈਗਾ ਹੈ, ਤੇ ਇੱਕ ਸਾਜਨ ਹੈ ਇਹਨਾਂ ਦਾ। ਜਿਹੜੇ ਇਹ ਸਾਰੇ ਰਲੇ ਮਿਲੇ ਆ, ਤਾਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦੇ ਚਾਰਾਂ ਦੇ ਖਿਲਾਫ SC ST act ਦੇ ਤਹਿਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜਾ ਬੰਦ ਕੀਤਾ ਹੋਇਆ ਸਿਸਟਮ ਉਹਨੂੰ ਜਲਦੀ ਬਹਾਲ ਕਰਨਾ ਚਾਹੀਦਾ ਹੈ, ਤਾਂ ਜੋ ਅਸੀਂ ਇਹ ਗਰੀਬ ਲੋਕਾਂ ਦੀਆਂ ਸਮੱਸਿਆਵਾਂ, ਇਹਨਾਂ ਦੀਆਂ ਬੱਚੀਆਂ ਦੇ ਵਿਆਹ ਤੇ ਜਿਹੜੇ ਲੋਨਸ ਵਗੈਰਾ ਕਰਨੇ ਉਹ ਕਰ ਸਕੀਏ।
ਅੱਜ ਕੀ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਗਿਆ?
ਅੱਜ ਇੱਕ ਸੰਕੇਤਿਕ ਧਰਨਾ ਜਿਹੜਾ ਅੱਜ ਦਿੱਤਾ ਹੋਇਆ। ਇਸ ਤੋਂ ਬਾਅਦ ਜੇ ਅੱਜ ਵੀ ਨਾ ਮਸਲਾ ਹੱਲ ਹੋਇਆ ਤੇ ਇਹ ਧਰਨਾ ਅਣਮਿੱਥੇ ਸਮੇਂ ਲਈ, ਵੱਡੇ ਸਮੇਂ ਲਈ ਲੱਗੇ।
ਅੱਜ ਇਹਨਾਂ ਦਾ ਗੇਟ ਵੀ ਬੰਦ ਕੀਤਾ ਗਿਆ?
ਨਹੀਂ, ਗੇਟਸ ਆਪਾਂ ਜਿਹੜੇ ਇਹਨਾਂ ਨੇ ਖੁਦ ਬੰਦ ਕੀਤੇ, ਆਪਾਂ ਨਹੀਂ ਬੰਦ ਕੀਤੇ। ਆਪਾਂ ਤਾਂ ਇੱਕ ਸੰਕੇਤਿਕ ਪ੍ਰੋਟੈਸਟ ਕੀਤਾ, ਦਰੀ ਵਿਛਾ ਕੇ ਬੈਠੇ, ਜੋ ਕਿ ਇੱਕ ਡੈਮੋਕ੍ਰੈਟਿਕ ਰਾਈਟ ਹੈ।
ਮੁਰਦਾਬਾਦ! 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 HDFC ਮੁਰਦਾਬਾਦ! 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 ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ!